ਚੌਥੀ ਕੇ ਪੰਜਵੀਂ ਡਾਰ ਆ ਤੇ ਦੋ ਵਜੇ ਦਾ ਟਾਈਮ ਹੋ ਗਿਆ। ਟਾਈਮ ਹੋ ਗਿਆ ਚਾਰ ਵਜੇ ਦਾ ਤੇ ਚਾਰ ਵਜੇ ਆਪਣੀਆਂ ਮਾਦੀਆਂ ਦੋ। ਹਾਂਜੀ ਬਾਬਿਓ, ਕੀ ਹਾਲ ਚਾਲ ਨੇ? ਲਹਿੰਦੇ ਵਾਲੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ੍ਰੀ ਅਕਾਲ। ਤੇ ਆਇਓ ਹੋਏ ਬਾਬਿਓ, ਕਰਦੇ ਆਂ ਵੀਡੀਓ ਸ਼ੁਰੂ। ਤੇ ਟਾਈਮ ਹੋ ਗਿਆ ਵੀਰੇ ਸਾਢੇ ਅੱਠ ਦਾ, ਕਿਉਂਕਿ ਬੱਦਲ ਜਿਹਾ ਸੀ, Kabutar ਕੱਢੇ ਨਹੀਂ ਤੇ ਹੁਣ ਕੱਢਦੇ ਆਂ Kabutar. ਆਇਓ, ਜਿਹੜੀਆਂ ਆਪਣੀਆਂ ਕਬੂਤਰੀਆਂ ਉੱਡਣ ਵਾਲੀਆਂ ਆ, ਛੇ ਪੰਜ ਰਹਿ ਗਈਆਂ, ਛੇਵੀਂ ਆਪਾਂ ਉਡਾਈ ਨਹੀਂ ਕੱਲ੍ਹ, ਉਹ ਬੈਠੀ ਜਾਂਦੀ ਸੀ ਵਾਰ-ਵਾਰ। ਕੱਢਾਂਗੇ ਉੱਦਾਂ ਉਹਨੂੰ ਇੱਕ ਵਾਰੀ ਫੇਰ। ਤੇ ਆਜੋ ਫਿਰ ਬਾਬੇ, ਉਹਨਾਂ ਨੂੰ ਡੋਨੇ ਆ। ਆਪ ਚੈੱਕ ਕਰੋ ਜਰਾ, ਪੰਜੇ ਹੀ ਛੱਡ ਕੇ ਤੇ ਟਾਈਮਿੰਗ ਸ਼ੇਅਰ ਕਰਾਂਗੇ ਕਿੰਨੇ ਵਜੇ ਬਹਿੰਦੇ ਆ। ਕੱਲ੍ਹ ਜਿਹੜਾ ਆਪਾਂ ਨੁਕਤਾ ਕੀਤਾ ਸੀ ਵੀਡੀਓ 'ਚ, ਤੁਸੀਂ ਦੇਖ ਲਿਆ ਹੋਣਾ ਪਿਛਲਾ ਵਲੌਗ, ਜਿਨ੍ਹਾਂ ਨੇ ਨਹੀਂ ਦੇਖਿਆ ਉਹ ਜਾ ਕੇ ਦੇਖ ਲਿਓ ਜਿਹੜਾ ਆਪਾਂ ਕੱਲ੍ਹ ਪਾਇਆ ਸੀ। ਤੇ ਉਹਦੇ ਨਾਲ ਦੇ ਫਰਕ ਦੇਖੋ, ਕੱਲ੍ਹ Kabutar ਆਪਣੇ ਇਕੱਠੇ ਹੋ ਹੋ ਬੈਠੇ ਸੀ ਤੇ ਅੱਜ ਕਬੂਤਰਾਂ ਦੀ ਬਹਿਣੀ ਦੇਖੋ, ਹੈ ਕਿ ਨਹੀਂ ਫਰਕ? ਬਾਕੀ ਇਹਨਾਂ ਨੂੰ ਡੋਨੇ ਆ ਤੇ ਦੱਸਦਾ ਤੁਹਾਨੂੰ ਕੀ ਰਿਜ਼ਲਟ ਅੱਜ ਕਿੰਨੇ ਵਜੇ। ਕੱਲ੍ਹ ਬੈਠੇ ਸੀ ਇੱਕ ਵੱਜ ਕੇ ਗਿਆਰਾਂ ਕੁ ਮਿੰਟ ਤੇ, ਕੱਲ੍ਹ ਉਡਾਏ ਵੀ ਆਪਾਂ ਸਾਢੇ ਸੱਤ ਸੀਗੇ, ਸੱਤ ਚਾਲੀ ਤੇ ਸ਼ਾਇਦ ਇੱਥੇ ਚਾਲੀ ਪੰਤਾਲੀ ਤੇ। ਅੱਜ ਉਡਾ ਕੇ ਤੇ ਅੱਜ ਦਾ ਟਾਈਮ ਚੈੱਕ ਕਰਦੇ ਆ। ਤੇ ਲੋ ਬਾਬਿਓ, ਬਾਕੀ ਛੱਡਤੀਆਂ ਤੇ ਆ ਸ਼ਾਹ ਅੱਖੀ ਵੀ ਚੱਲੀ ਆਪਣੀ ਟੋਰੀ ਵਾਲੀ, ਕਰੋ ਸ਼ੌਂਕ ਤੇ ਦੱਸਦੇ ਆ ਕੀ ਰਿਜ਼ਲਟ ਬਣਦਾ ਅੱਜ। ਉਹ ਕਿੱਥੇ ਗਈਆਂ ਬਈ? ਉਹ ਉੱਚੀਆਂ ਖੜ ਗਈਆਂ ਜਾ ਕੇ, ਦੋ ਆ ਫਿਰਦੀਆਂ। ਤੇ ਆਹ ਗੰਦ ਜੀ ਵੀ ਕੱਢਦੇ ਆ ਆਪਾਂ ਜਿਹੜੀ ਬਹਿ ਜਾਂਦੀ ਆ, ਇਹ ਵੀ ਦੇਖਦੇ ਆ ਕੀ ਕਰਦੀ ਆ। ਤੇ ਆਹ ਜਿਹੜੀ ਹੈਗੀ ਬਹੁਤ ਚੰਗੀ ਆ ਕਬੂਤਰੀ, ਇਹਦੇ ਨਾਲ ਦੇ ਉੱਡਦੇ ਵੀ ਬਹੁਤ ਆ। ਤੇ ਇਹ ਪਤਾ ਨਹੀਂ ਕਾਹਤੋਂ ਨਿਸਰੀ ਜੀ ਆ, ਦਾਣੇ ਦੂਣੇ ਹੈ ਨਹੀਂ ਪੁੱਟੇ 'ਚ। ਤੇ ਇਹਨੂੰ ਵੀ ਛੱਡਦੇ ਆ, ਕਰੋ ਚੈੱਕ ਯਾਰ। ਹੋ ਗਈ ਬਸ ਐਂ ਹੀ ਨਾ ਤਾੜੇ ਜੇ ਮਰੀ ਜਾਣੇ ਇੱਥੇ ਕੁ। ਇਹਦਾ ਖਰੇ ਉੱਡਣ ਨੂੰ ਨਹੀਂ ਜੀ ਕਰਦਾ। ਓਏ ਬਾਬੇ, ਘੱਟੋ ਘੱਟ ਦਸ ਮਿੰਟ ਹੋ ਗਏ ਇਹਨੂੰ ਛੇੜਦੇ ਆ, ਬਾਹਲੀ ਹੋਈ ਢੀਠ ਆ ਬਈ। ਆ ਫਿਰਦੀ ਇਹ ਖਰੇ ਉੱਡਣੇ ਨੂੰ ਮੰਨਣੀ, ਅੱਜ ਜ਼ੋਰ ਲਾਉਣਾ ਇੱਥੇ, ਉੜ ਗਈ ਉੜ ਗਈ। ਤੇ ਇਹਨੂੰ ਚੱਕ ਕੇ ਬੋਰੀ ਬਿਸਤਰਾ ਬੰਦ। ਬਾਕੀ Kabutar ਆਪਣੇ ਉਹ ਉੜਦੇ ਉੱਪਰ ਜਾ ਕੇ। ਇਹ ਕੱਲੀ ਨੂੰ ਹੀ ਬਸ ਨੁਕਸ ਆ ਜਿਹੜਾ, ਉੱਚੀ ਨਹੀਂ ਜਾਂਦੀ, ਬਸ ਇੱਕ ਵਾਰੀ ਉੱਚੀ ਜਾਵੇ ਫਿਰ ਸਭ ਤੋਂ ਐਂਡ ਤੇ ਬਹਿੰਦੀ ਇਹ, ਪਰ ਪਹਿਲਾਂ ਪਹਿਲਾਂ ਹੀ ਖਰਾਬ ਕਰਦੀ ਆਪਾਂ ਨੂੰ। ਆ ਹੋ ਗਈ ਸਿੱਧੀ ਜੀ ਬਸ, ਆ ਲੈ ਇਕੱਠੀ ਹੋ ਜਾਂਦੀ ਬਸ ਸਿੱਧੀ ਜੀ ਹੁੰਦਿਆਂ ਨਾਲ ਸਾਰੀ। ਲਓ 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 ਲਓ, ਇਹ ਬਣੀ ਵੀ ਇੱਕੋ ਹੀ ਆ ਇੱਥੇ, ਤਾਂ ਮਿਹਨਤ ਜ਼ਿਆਦਾ ਕਰਦਾ, ਨਹੀਂ ਤਾਂ ਇੰਨੀ ਨੂੰ ਤਾਂ ਆਪਾਂ ਚੱਕ ਦਈਦੇ ਕੰਮ। ਇੱਕੋ ਹੀ ਬਣੀ ਇਹ ਆਪਣੇ ਕੋਲ। ਉਹ ਬਾਬਿਓ, ਤਿੰਨ Kabutar ਆਏ ਸਿੱਧੇ ਹੀ ਸਿੱਧੇ ਹੀ ਗਏ। ਇੱਕ ਲਾਲ ਰਤਾ ਸੀਗਾ ਲੰਡਾ ਤੇ ਦੋ ਨਾਲ ਨੀਲੇ ਜਿਹੇ ਸੀਗੇ, ਇੱਕ ਚੀਨਾ ਜਿਹਾ ਸੀ, ਇੱਕ ਨੀਲਾ ਫਿੱਕਾ ਜਿਹਾ ਸੀ ਜਿੱਦਾਂ। ਤਿੰਨੇ ਹੀ ਚਲ ਗਏ ਇਹਨੂੰ ਸਿੱਧੇ ਹੀ। ਮੈਨੂੰ ਤਾਂ ਆਪਣਾ ਹੀ ਟੈਨਸ਼ਨ ਪੈ ਗਈ, ਮੈਂ ਕਿਹਾ ਝੁੰਡ ਜਿਹਾ ਕਿਤੇ ਨਾਲ ਹੀ ਨਾ ਲੈ ਜੇ ਇੱਕ ਅੱਧਾ, ਪਰ ਉੱਡੇ ਨਹੀਂ Kabutar, ਸਿੱਧੇ ਆਏ ਜਿੱਦਾਂ ਉੱਦਾਂ ਹੀ ਚਲ ਗਏ ਐ ਨੂੰ। ਦੀਦੇ ਨਹੀਂ ਹੁਣੇ ਫੋਨ ਕੱਢਦਿਆਂ ਕੱਢਦਿਆਂ ਸਿੱਧੇ ਹੀ ਚਲ ਗਏ, ਫਿਰ ਭਾਵੇਂ ਆ ਜਾਣ ਘੁੰਮ ਕੇ ਹਲੇ।
ਨਾ ਬਈ, ਗਏ ਸਿੱਧੇ ਦਿਖਣੋਂ ਹੀ ਹਟ ਗਏ, ਹਵਾ ਵਾਂਗੂ ਹੀ ਆਏ ਬਸ, ਐਂ ਆ ਕੇ ਤੇ ਐਂ ਹੀ ਗਏ। ਆਹ ਨਹੀਂ ਵੀ ਉੜਦੀ ਬਾਬਿਓ, ਇਹਦਾ ਇਲਾਜ ਕਰਾਂਗੇ ਹੁਣ ਕੱਲ ਨੂੰ ਪੱਕਾ ਸੌ ਪਰਸੈਂਟ। ਸਾਰਿਆਂ ਤੋਂ ਐਂਡ ਤੇ ਬੈਠੂ ਇਹ, ਇਹ ਵੀ ਕੀ ਯਾਦ ਕਰੂਗੀ ਵੀ ਕਿਹਦੇ ਨਾਲ ਪੰਗੇ ਲੈਨੀ ਆ ਮੈਂ। ਲੋ ਵੀ ਬਾਬਿਓ, ਅੱਜ ਲੱਗ ਪਏ ਆ ਖੁੱਡੇ ਖੱਡੇ ਸਾਫ਼ ਕਰਨ। ਇਹਨਾਂ ਦਾ ਵੀ ਮਹੂਰਤ ਹੋ ਹੀ ਗਿਆ ਸੀ। ਲੈ ਕਿੱਦਾਂ ਬਣਦੀ ਗੱਲ, ਭੈਣ ਚ ਬੜਾ ਮਿੱਟੀ ਘੱਟਾ ਬਈ।
ਵਧੀਆ। ਹੋਰ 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 ਆ ਮਾਲ ਜਮਾ ਕੀਤਾ ਆ ਹੈ।
ਮੈਂ ਕਿਹਾ ਇੱਕ ਵਾਰੀ ਵੇਚਾਂਗੇ।
ਸਹੀ ਆ, ਸਹੀ ਆ।
ਉਹ ਯਾਰ Kabutar ਢਿੱਲੇ ਹੋ ਜਾਂਦੇ ਜਦੋਂ ਆਪਾਂ ਲਗਾਤਾਰ ਸਾਫ਼ ਕਰਦੇ ਨਾ।
ਇਹ ਤਾਂ ਹੈ।
ਹੁਣ ਡੇਲੀ ਕਰਦਿਆ ਕਰਨੇ, ਹੁਣ ਨਹੀਂ ਕੋਈ ਟੈਨਸ਼ਨ, ਸਿਆਲਾਂ ਨੂੰ ਜ਼ਿਆਦਾ ਔਖਾ ਹੁੰਦਾ।
ਹੂੰ ਹੂੰ
ਆਹ ਚੱਕੋ ਮਾਲ ਭਰਿਆ, ਹੋ ਵੀ ਮਹੀਨਾ ਗਿਆ ਸਾਫ਼ ਕੀਤਾ ਨੂੰ, ਮੈਨੂੰ ਲੱਗਦਾ ਮਹੀਨਾ ਡੇਢ ਮਹੀਨਾ। ਚਲੋ ਵੀ ਬਾਬੇ ਹੁਣ ਡੇਲੀ ਡੇਲੀ।
ਆ ਕਰਦੇ ਆ ਕਰਨੀ ਹੁਣ ਆਪਾਂ। ਹਾਂ
ਲੋ ਵੀ ਬਾਬੇ, ਖੁੱਡੇ ਖੱਡੇ ਕਰਤੇ ਐਨ ਚੰਗੀ ਤਰ੍ਹਾਂ ਸਾਫ਼, ਪਾਣੀ ਛਿੜਕਾ ਕੇ ਝਾੜੂ ਝੂੜੂ ਮਾਰਤਾ, ਪਾਊਡਰ ਸਾਰਾ ਪਾਊਡਰ ਖੜਕਾ ਆਪਾਂ ਇੱਦਾਂ ਛਿੜਕਾਤਾ ਥੱਲੇ, ਜਿਹੜੇ ਭੱਬੂ ਭੁੱਬੂ ਆ ਸਾਰੇ ਮਰ ਜਾਣਗੇ ਹੁਣ ਇਹਨਾਂ ਦੇ ਨਾਲ। ਲਓ ਵੀ ਜੂਨ ਜੀ ਬਣ ਗਈ, ਬਾਹਲਾ ਗੰਦਾ ਸੀ ਕੰਮ। ਹੁਣ ਕਰਦੇ ਆ ਬੱਚਿਆਂ, ਦੋ ਦੇ ਤਿੰਨੇ ਖੁੱਡੇ ਸਾਫ਼ ਹੋ ਗਏ, ਹੁਣ ਉਹ ਬੱਚਿਆਂ ਵਾਲਾ ਰਹਿ ਗਿਆ ਸਾਈਡ ਤੇ, ਵੱਡੇ ਕਬੂਤਰਾਂ ਵਾਲਾ, ਉਹ ਵੀ ਕਰ ਦਿੰਦੇ ਆ।
ਭੈਣ ਦਾ ਯਾਰ, ਆਹ Kabutar ਕਿਹੜਾ ਗੋਪੀ ਆਹ?
ਕਿਹੜਾ ਇਹ? ਰਾਜਨ ਵਾਲਾ Kabutar, ਡੰਡੇ ਵਾਲੇ ਦਾ ਪਿਓ।
ਅੱਛਾ, ਡੰਡੇ ਵਾਲੇ ਦਾ ਫੇਰ ਉਹ ਇਹ।
ਹਾਂ,
ਹਾਂ, ਠੀਕ ਆ, ਠੀਕ ਆ, ਸਹੀ ਆ। ਮੈਂ ਖਾਣੇ ਵੀ ਕਰਨੇ ਸਭ ਨਾ,
ਕਰ ਦਿੰਦੇ ਮਾੜੇ ਮਾੜੇ।
ਸਾਰੇ ਕਰਨੇ ਬਣੇ ਫੇ। ਬੱਚੇ ਆਪਾਂ ਕਿਹੜਾ ਬੱਚੇ ਪਾਉਣੇ ਆ?
ਆਹੋ ਮੈਂ ਆ ਗਿਆ ਬਸ ਆਦੇ। ਨਾ ਨਾ, ਹੁਣ ਨਹੀਂ ਬੱਚੇ ਪਲਾਉਣੇ, ਹੁਣ ਸਾਫ਼।
ਉਹ ਥੱਲੇ ਕਹਿੰਦਾ ਬਾਹਰ ਕੱਢ ਨੂੰ ਕਬੂਤਰ ਨੂੰ ਬਾਹਰ ਕੱਢ।
ਇੱਕ ਮਿੰਟ ਲੱਗਾ ਕੱਢਣ ਬਸ। ਲਓ ਬਾਬੇ, ਦੂਜਾ ਵੀ ਸਾਫ਼ ਕਰ ਲਈਏ, ਫਿਰ ਮਿਲਦੇ ਆ। ਸਾਫ਼ ਸੂਫ ਕਰਕੇ ਗੱਲਾਂ ਬਾਤਾਂ ਮਾਰਦੇ ਆ। ਲਓ ਬਾਬੇ, ਨਾਲੇ ਆ ਗਈ ਚਾਹ ਤੇ ਖੁੱਡਿਆਂ ਦਾ ਕੰਮ ਚੱਲੀ ਜਾਂਦਾ। ਸ਼ੀਲੇ ਕਿੱਦਾਂ ਬਣੀ ਗੱਲ?
ਹੋਰ ਹੋਰ ਤੇ ਤਾਂ ਸ਼ਕਲ ਸਾਡੀ ਕੀ ਬਣੀ ਆ ਹੈ।
ਸਹੀ ਗੱਲ ਆ, ਗੰਦ ਬਹੁਤ ਸੀ ਯਾਰ। ਹੁਣ ਪੈਣ ਨਹੀਂ ਦੇਣਾ, ਆਪਾਂ ਨਾਲੋਂ ਨਾਲ ਕਰਿਆ ਕਰਨਾ ਹੁਣ। ਆਂਡਿਆਂ ਦਾ ਢੇਰ ਮਾਦੀਆਂ ਵੱਲੋਂ ਸਾਲੀਆਂ ਆਪਸ 'ਚ ਹੀ ਮਿਲ ਮਿਲ ਦੇਈ ਜਾਂਦੀਆਂ ਆਂਡੇ। ਖੁੱਡੇ ਆਪਣੇ ਥੱਲੇ ਸਾਰੇ ਹੀ ਸਾਫ਼ ਹੋ ਗਏ, ਸਿਰਫ ਉਹ ਦੋ ਖੁੱਡੇ ਰਹਿ ਗਏ ਉੱਪਰਲੇ, ਤੇ ਕਬੂਤਰੀਆਂ ਆਪਣੀਆਂ ਉਹ ਉੜਦੀਆਂ ਉੱਪਰ। ਟਾਈਮ ਹੋ ਗਿਆ ਗਿਆਰਾਂ ਕੁ ਵਜੇ ਦਾ, ਅੱਠ ਕੁ ਵਜੇ ਛੱਡੀਆਂ ਸੀ ਆਪਾਂ, ਅੱਠ ਸਾਢੇ ਅੱਠ। ਅੱਜ ਲੇਟ ਹੋ ਗਏ ਥੋੜ੍ਹੇ ਜਿਹੇ, ਮੌਸਮ ਬੱਦਲ ਜਿਹਾ ਸੀ ਨਾ, ਉਹਦੇ ਕਰਕੇ। ਆ ਵੀ ਬੱਚਾ ਬਾਹਰ ਕੱਢਿਆ ਸੀ, ਕੁੜੀ ਆ ਅੰਦਰ ਆ ਗਿਆ ਆਪੀ, ਟੱਪੀ ਜਾਂਦਾ ਸੀ ਬਾਹਰ ਇਹਨੂੰ, ਤਾਂ ਕਰਕੇ ਅੰਦਰ ਡੱਕਿਆ ਹੁਣ। ਆਹ ਚੈੱਕ ਕਰੋ ਯਾਰ, ਖੁੱਡੇ ਸਾਫ਼ ਕੀਤੇ ਹੋਏ, ਤੇ ਖੁੱਡੇ ਸਾਫ਼ ਕਰਕੇ ਆਪਾਂ ਉਦੋਂ ਬਾਅਦ ਝਾੜੂ ਝੂੜੂ ਮਾਰ ਕੇ ਨਾਲ ਨਾਲ ਉਹ ਪਾਤਾ ਪਾਊਡਰ, ਉਹਦੇ ਨਾਲ ਇਹ ਜਿੱਦਾਂ ਐਨ ਮਰ ਜਾਣਗੇ ਭੱਬੂ ਭੁੱਬੂ ਜਿਹੇ ਸਾਰੇ ਹੀ।
ਐਂ ਚੰਡ ਕੱਢਦੇ ਆ, ਫੇਰ ਕਰਤੀਆਂ ਬਿੱਠਾਂ ਉਹਨਾਂ ਨੇ। ਹੁਣ ਥੱਲੇ ਪਤਲੀ ਪਤਲੀ ਆਪਾਂ ਨੂੰ ਮਿੱਟੀ ਫੇਰਨੀ ਪੈਣੀ ਆ, ਨਹੀਂ ਤਾਂ ਬਿੱਠਾਂ ਇਹਨਾਂ ਦੇ ਪੈਰਾਂ ਨੂੰ ਲੱਗਣ ਲੱਗ ਪੈਣੀਆਂ। ਉਦਾਂ ਤਾਂ ਹੁਣ ਗਰਮੀ ਆ ਜਾਣੀ ਆ, ਸੁੱਕਣ ਲੱਗ ਪੈਣੇ ਸਾਰੇ ਖਾਨੇ ਖੂਨੇ ਐਨ ਝੰਬਦੇ। ਹੁਣ ਆ ਵੀ ਸਾਫ਼ ਕਰਦੇ ਆ। ਆ ਜਿੰਨਾ ਫਾਲਤੂ ਸਮਾਨ ਆ ਸਭ ਬਾਹਰ ਕੱਢ ਦੇਣਾ, ਜਿਹੜਾ ਚਾਹੀਦਾ ਉਹੀ ਰੱਖਣਾ ਇੱਥੇ। ਇੱਥੇ ਲਾਵਾਂਗੇ ਹੁਣ ਮੰਜਾ ਤੇ Kabutar ਸਾਂਭਣ ਨੂੰ ਵੀ ਇੱਥੇ ਹੀ ਜੁਗਾੜ ਬਣਾਵਾਂਗੇ। ਆਹ ਬੱਚੇ ਆਪਾਂ ਜਿਹੜੇ ਅੱਜ ਫੇਰ ਬਣਾਏ ਆ ਧੁੱਪੇ। ਆਹ ਆਪਣਾ ਸ਼ਾਹ ਕਾਲਾ ਬੱਚਾ,
ਮੈਨੂੰ ਤਾਂ ਕੱਢ ਜੇਲ੍ਹ ਚੋਂ।
ਆਹ ਉਧਰ ਜੇਲ੍ਹ 'ਚ ਬੰਦ ਕੀਤਾ ਬੰਦਾ। ਆਹ ਉੱਤੇ ਮਾਦੀਆਂ ਉੜਦੀਆਂ ਦੇਖਦੀਆਂ ਸੀ, ਤਾਂ ਕਰਕੇ ਕਬੂਤਰੀਆਂ ਕੱਢੀਆਂ ਸੀ ਇੱਥੇ ਬਾਹਰ ਖੁੱਡਾ ਸਾਫ਼ ਕਰਨ ਕਰਕੇ। ਤੇ ਉੱਪਰ ਦੇ ਦਿੱਤਾ ਕੱਪੜਾ। ਸ਼ੀਲੇ ਮੈਂ ਕਹਿੰਦਾ ਉੱਤੇ ਰਹਿੰਦੀ ਹੈ ਪੱਕਾ ਇਦਾਂ।
ਛਾਂ ਵਾਲੇ ਤੇ ਹਾਂ, ਛਾਂ ਵਾਸਤੇ ਸਹੀ ਆ।
ਹੋਰ ਇਹਨਾਂ ਦਾ ਵੀ ਇਲਾਜ ਕਰਨਾ ਪੈਣਾ ਵੀ ਗਰਮੀ ਮੰਨਣ ਲੱਗ ਪਈਆਂ। ਗਰਮੀ ਹੋ ਗਈ ਉਸਤਾਦ ਅੱਜ ਫੇਰ ਲੱਗ ਪਿਆ ਪਟਾਕਾ ਪੈਣ। Kabutar ਵੀ ਚੱਲ ਗਏ ਨਾਲੇ ਹੀ ਤਾਂ ਨੂੰ। ਪਹਿਲਾਂ ਨੀਵੀਂ ਨੀਵੀਂ ਫਿਰਦੇ ਸੀ ਬੱਦਲ ਕਰਕੇ, ਹੁਣ ਗਏ ਤਾਂ ਨੂੰ। ਆਹ ਲਓ ਗਿਫਟ। ਸ਼ੀਲੇ ਖਾਣੇ ਓਏ?
ਹਾਂ ਹਾਂ।
ਚੱਕਦੇ ਭੈਣ ਚ ਵਾਲ ਕੇ ਤੂੰ ਵੀ ਭੈਣ ਗੁੱਡਰੂ ਗੁੱਡਰੂ। ਆਏ ਹੋ ਬਾਬੇ, ਚਾਹ ਪੀ ਕੇ ਤੇ ਮਿਲਦੇ ਆ। ਲੋ ਵੀ ਬਾਬਿਓ, ਟਾਈਮ ਹੋ ਗਿਆ ਬਾਰਾਂ ਵਜੇ ਦਾ। ਪਿੰਜਰੇ ਪੁੰਜਰੇ ਤੋਤਿਆਂ ਤੂਤਿਆਂ ਤੇ A to Z ਕੱਢਤੇ ਚੰਡ ਆਪਾਂ ਅੱਜ। ਆ ਟਰੇਆਂ ਟਰੂਆਂ ਕੁੱਜੇ ਕੱਜੇ ਸਭ ਪਾਣੀ 'ਚ ਭਿਓ ਦੇਣੇ ਆ ਹੁਣ। ਸ਼ੀਲੇ ਬਣੀ ਗੇਮ ਫਿਰ ਅੱਜ ਓਏ। ਬੜਾ ਗੰਦ ਕੱਢਿਆ ਵੀ ਅੱਜ ਦਾ। ਹੁਣ ਆ ਜਾਲੀ ਸਾਫ਼ ਕਰਦੇ ਆ ਇਹਨੂੰ ਵੀ, ਇਹਦੇ 'ਚ ਵੀ ਹੁਣ ਕਬੂਤਰੀਆਂ ਹਾਂ ਇਹ 'ਚ ਹੀ ਗਿਰੀਆਂ ਗੁਰੀਆਂ ਪਾਇਆ ਕਰਾਂਗੇ ਹਨਾ ਸ਼ੀਲੇ। ਲੋ ਵੀ ਬਾਬਿਓ, ਸਾਰਾ ਗੰਦ ਗੁੰਦ ਜਿਹੜਾ ਨਹੀਂ ਚਾਹੀਦਾ ਸੀ ਸਭ ਚੱਕ ਕੇ ਮਾਰਿਆ ਥੱਲੇ, ਐਂ ਕਰਤਾ ਕੋਠਾ ਖਾਲੀ। ਹੁਣ ਝਾੜੂ ਮਾਰਨਾ ਬਸ, ਸ਼ੀਲਾ ਲਿਆ ਮਾਰਨ। ਆ ਜਾਲ ਜੂਲ ਵੀ ਚੱਕਤਾ, ਇਹਦੇ ਥੱਲੇ ਵੀ ਗੰਦ ਸਾਰਾ ਕੱਢ ਕੇ ਹੁਣ ਡੇਲੀ ਸਫਾਈ ਕਰਿਆ ਕਰਾਂਗੇ, ਹੁਣ ਨਹੀਂ ਗੰਦ ਪੈਣ ਦਿੰਦੇ। ਆ ਛਤਰੀਆਂ ਛੁਤਰੀਆਂ ਪਿੰਜਰੇ ਜਿੰਨਾ ਸੀ ਆਪਣਾ ਸਮਾਨ ਆ ਸਾਰਾ ਇੱਥੇ ਰੱਖਤਾ। ਹਾਂ ਹੀਲੇ ਬਣੇ ਆ ਬਈਏ ਬਣ ਗਏ ਅੱਜ ਹੈਂ, ਲੰਮ ਨਿਕਲ ਗਈ।
ਹੋਰ ਹੋਰ।
ਆ ਰਹਿ ਗਿਆ ਪਿੱਛੋਂ ਸਾਫ ਸੂਫ ਕੁੱਜੇ ਕੱਜੇ ਧੋਣ ਵਾਲੇ, ਬਾਕੀ ਐਨ ਸਫਾਈ ਹੋ ਗਈ। ਗੰਦ ਵੀ ਗੰਦ ਦਿਖਾਉਂਦੇ ਇਹਨਾਂ ਨੂੰ ਹੈ। ਆਹ ਚੈੱਕ ਕਰੋ ਯਾਰ ਬਿੱਠਾਂ ਦਾ ਢੇਰ ਸਾਰਾ ਉੱਤੋਂ ਸਿੱਟਿਆ ਵਾ। ਜਦੋਂ ਆ ਕਣਕ ਵੱਢ ਦੇਣਗੇ ਤੇ ਕਹੀ ਨਾਲ ਵਿੱਚ ਖਿਲਾਰ ਦਾਂਗੇ ਹਨਾ। ਆ ਬੋਰੇ ਬੂਰੇ ਇੱਦੇ ਰਹਿਣ ਦੇਣੇ ਭਰੇ ਆਪਾਂ, ਬੋਰੇ ਬਾਅਦ ਚ ਇੱਦੇ ਖਾਲੀ ਕਰ ਦਾਂਗੇ ਵਿੱਚ ਨੂੰ, ਸਾਈਡ ਤੇ ਲਾ ਦਾਂਗੇ ਉੱਦਾਂ ਬੋਰੇ ਆ ਇਹਨੂੰ, ਜਾਂ ਖਾਲੀ ਹੋਏ ਕਰ ਦਾਂਗੇ, ਹੋਰ ਨਾ ਸਾਲਾ ਕੋਈ ਚਾੜਾਵੇ ਉੱਤੋਂ। ਕਣਕਾਂ ਵੀ ਬਸ ਰੈਡੀ ਆ ਤੇ ਕਬੂਤਰੀਆਂ ਬਾਬੇ ਇੱਕ ਦਾ ਟਾਈਮ ਹੋ ਗਿਆ। ਕਬੂਤਰੀਆਂ ਉਹ ਰੱਬ 'ਚ ਬੜੀਆਂ ਉੱਤੇ, ਹੁਣੇ ਥੱਲੇ ਆਈਆਂ ਸੀ, ਚੱਲ ਗਈਆਂ ਤਾਂ ਨੂੰ। ਇੱਕ ਵੱਜ ਗਿਆ ਆ ਤੇ ਖੁੱਡਾ ਖੱਡਾ ਐਨ ਚੰਡ ਕੱਢ ਕੁੱਢ ਦਿੱਤੇ ਆ। ਬਾਕੀ ਹੁਣ ਤਾਂ ਨਾ ਗੱਲਾਂ ਬਾਤਾਂ ਮਾਰਦੇ ਆ, ਦਿਓ ਦਸ ਮਿੰਟ ਵਿਹਲੇ ਹੋ ਕੇ ਬਹਿੰਦੇ ਆ। ਜਾਲੀ ਰੱਖਤੀ ਆਪਾਂ ਵਾਲੀ, ਇਹ 'ਚ Kabutar ਸਾਂਭਿਆ ਕਰਾਂਗੇ।
ਦੋ, ਚਾਰ, ਛੇ ਤੇ ਅੱਠ, ਅੱਠ Kabutar ਸਾਂਭ ਹੋ ਜਾ ਕਰਨੇ ਇਹ ਚ। ਬਾਕੀ ਇੱਕ ਹੋਰ ਲਿਆਉਣੇ, ਇੱਥੇ ਲਾ ਦੇਣੀ ਅੱਠਾਂ ਵਾਲੀ। ਬਹੁਤ ਐ, ਇੰਨੇ ਕੀ ਸਾਂਭਣੇ ਹੁੰਦੇ ਸੋਲਾਂ ਸਤਾਰਾਂ Kabutar, ਹੋਰ ਕਿੰਨੇ। ਤੇ ਆ ਵੀ ਧੋਨੇ ਆ ਟਰੇਆਂ ਟਰੂਆਂ ਜੀਆਂ। ਲੋ ਜੀ ਬਾਬੇ, ਇੱਕ ਵੱਜ ਗਿਆ, ਸਵੇਰ ਦੀ ਰੋਟੀ ਵੀ ਨਹੀਂ ਖਾਧੀ ਤੇ ਪਾਲਕ ਪਨੀਰ ਨਾਲ ਰੋਟੀ, ਨਾਲ ਹੈਗਾ ਅਚਾਰ। ਆ ਜਾ ਹੀਲੇ, ਅੱਜ ਬਹੁਤ ਕਰ ਲਿਆ ਕੰਮ, ਅੱਜ ਦੜੂਕ ਪਾਇਆ ਪਿਆ ਅੱਜ ਕੰਮ ਦਾ ਕਹਿੰਦੇ। ਅੱਜ Vilog ਇਦਾਂ ਹੀ ਆਊਗਾ ਬਾਬਿਓ, ਕਿਉਂਕਿ ਅੱਜ ਸਵੇਰ ਦੇ ਬਿਜੀ ਆ। ਨੰਗਾ ਹੋ ਰਿਹਾ ਸੀ ਕੰਮ। ਲੋ ਬਾਬਿਓ, ਟਾਈਮ ਦੋ ਦਾ ਤੇ ਸ਼ੀਲੇ ਟੰਗ ਪੂਰੀ। ਸਭ ਕੱਪੜੇ ਕੁੱਪੜੇ ਆਪਾਂ ਉਹਨਾਂ ਦੇ ਧੋਤੇ ਆ। Kabutar ਵੀ ਉੜੀ ਜਾਂਦੇ ਆ, ਪੰਜੇ ਹੀ ਪੰਜੇ ਹੀ ਛੱਡੀਆਂ ਸੀ, ਪੰਜੇ ਹੀ ਉੜੀ ਜਾਂਦੀਆਂ। ਤੇ ਕੁੱਜੇ ਕੱਜੇ ਐਨ ਲਸ਼ਕਾ ਤੇ ਚੰਗੀ ਤਰ੍ਹਾਂ ਮਾਂਜ ਕੂੰਜ ਕੇ, ਕੂਚ ਕੇ, ਕੂੰਜ ਕੇ ਨਹੀਂ ਕੂਚ ਕੇ। ਕੁਰਸੀਆਂ ਵੀ, ਕੁਰਸੀਆਂ ਤੇ ਵੀ ਲਾਈਨਾਂ ਪਾਤੀਆਂ। ਅੱਜ ਦਾ Vilog ਬਾਬੇ ਇਦਾਂ ਹੀ ਆ, ਬਸ ਗੱਲਾਂ ਬਾਤਾਂ ਹੀ ਆ, ਕਿਉਂਕਿ ਅੱਜ ਸਾਰੀ ਦਿਹਾੜੀ ਲੰਘ ਗਈ ਆਪਣੀ, ਦੋ ਵੱਜ ਗਏ ਆ, ਹੁਣ ਵਿਹਲੇ ਹੋਏ ਆ। ਤੇ ਹੁਣ Kabutar ਆਉਣ ਡੇ, ਹੁਣ ਇਹਨਾਂ ਨੂੰ ਸਾਂਭਦੇ ਆ। ਆਈਆਂ ਥੱਲੇ ਹੁਣ ਚਾਰ ਆ ਫਿਰਦੀਆਂ, ਇੱਕ ਆ ਫਿਰਦੀ। ਅੱਜ ਚੌਥੀ ਕਢਾਰ ਆ ਇਹਨਾਂ ਦੀ, ਚੌਥੀ ਕਿ ਪੰਜਵੀਂ ਡਾਰ ਆ ਤੇ ਦੋ ਵਜੇ ਦਾ ਟਾਈਮ ਹੋ ਗਿਆ। ਇੱਕ ਜਿਹੜਾ ਆਪਾਂ ਪਿਛਲੇ Vilog 'ਚ ਦੱਸਿਆ ਸੀ ਨੁਕਤਾ, ਉਹਦੇ ਹੀ ਫਰਕ ਆ। ਕਬੂਤਰਾਂ ਦੇ ਕੁੰਦੇ ਚੱਲਦੇ ਦੇਖ ਲਓ। ਜੋ ਵੀ ਆਪਾਂ ਪ੍ਰੈਕਟੀਕਲ ਜੋ ਕਰਦੇ ਉਹੀ ਵਿੱਚ ਦੱਸਾਂਗੇ, ਇਹ ਨਹੀਂ ਕਿ ਉੱਦਾਂ ਹੀ ਸੁਣਿਆ ਸੁਣਾਇਆ ਦੱਸਤਾ ਹਨਾ। ਆਪਾਂ ਖੁਦ ਕੀਤਾ ਕਬੂਤਰਾਂ ਦੇ, ਤੁਸੀਂ ਕਬੂਤਰਾਂ ਦੀ ਡਾਰ ਦੇਖ ਲਓ, ਦੋ ਵੱਜ ਗਏ ਆ। ਤੇ ਨਹੀਂ ਤਾਂ ਪਰਸੋਂ ਜਿਹੜੀ ਆਪਾਂ ਕੱਲ੍ਹ ਡਾਰ ਡਾਈ ਸੀਗੀ, ਉਹਦੇ ਵਿੱਚ Kabutar ਬਾਰਾਂ ਸਾਢੇ ਬਾਰਾਂ ਲਿਟਣ ਲੱਗ ਪਏ ਸੀ। ਇਹਦੇ ਨਾਲ ਬਹੁਤ ਜਲਦੀ Kabutar ਆਪਦੀ ਡਾਰ ਤੇ ਚੱਲ ਜਾਂਦਾ, ਜਿੰਨੀ Kabutar ਦੀ ਡਾਰ ਹੈਗੀ ਆ। ਬਾਕੀ ਆਹ ਸ਼ੀਲੇ ਦੇ ਵਿਚਾਰ ਲੈਂਦੇ ਆ। ਸ਼ੀਲੇ, ਤੇਰਾ ਕੀ ਵਿਚਾਰ ਹੈ ਅੱਜ ਕਬੂਤਰਾਂ ਦੇ ਕੱਲ੍ਹ ਨਾਲ ਤਾਂ ਅੱਜ ਨਾਲੋਂ?
ਨਹੀਂ ਨਾ, ਬਹੁਤ ਫਰਕ ਆ ਕੱਲ੍ਹ ਦੇ ਨਾਲ ਅੱਜ।
ਕੱਲ੍ਹ ਲੜਦੇ ਸੀ ਕਿ ਨਹੀਂ?
ਹਾਂ, ਅੱਜ ਸਹੀ ਆ, Kabutar ਵਧੀਆ ਉੱਡਦੇ ਆ।
ਹੁਣ ਬਾਜੀ ਪਹਿਲਾਂ ਕਦੋਂ ਛੱਡਣੀ ਹੈਂ?
ਮਾਰਨਗੇ, ਟਾਈਮ ਹੋਰ ਲੱਗਦਾ। ਮਾਰਨਗੇ ਲੈ ਉਹ ਟਾਈਮ ਥੋੜਾ ਜਿਹਾ।
ਮਾਰੂਗੇ ਦੋ ਢਾਈ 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 ਨੂੰ ਤਾਂ ਜਾਊਗੇ, ਢਾਈ ਤਿੰਨ ਨੂੰ, ਦੋ ਤਾਂ ਹੋ ਗਏ।
ਹਾਂ, ਬਸ ਬਸ।
ਤੇ ਚੱਕੋ ਜਰਾ ਕਹਿ ਆਹ ਬਾਲਟੀ ਹੁਣ ਸਿੱਟ ਦੇਣੀ ਆਪਾਂ। ਇੱਕ ਇੱਕ ਰੱਖਣਾ ਕੁੱਜਾ ਵੱਡਾ, ਉਹ ਵੀ ਕੁੱਜਾ ਲਿਆਉਣਾ ਦੂਜਾ ਵੀ ਆਪਾਂ ਹੈਗੇ ਹੈ, ਪਰ ਕੁੱਜੇ ਛੋਟੇ ਆ, ਪਾਣੀ Kabutar ਜ਼ਿਆਦਾ ਥੋੜ੍ਹੇ ਜਿਹੇ ਤੇ ਸੁੱਕ ਜਾਂਦੇ ਆ। ਲੋ ਜੀ ਬਾਬੇ, ਦੋ ਵਜੇ ਦਾ ਟਾਈਮ ਹੋ ਗਿਆ ਤੇ ਆਹ ਦੋ ਕਬੂਤਰੀਆਂ ਬਹਿ ਗਈਆਂ ਦੋ ਵੱਜ ਕੇ ਪੰਜ ਸੱਤ ਮਿੰਟ ਤੇ ਹਨਾ। ਇੱਕ ਆਪਣੀ ਸ਼ਾਹ ਅੱਖੀ ਆ ਤੇ ਇੱਕ ਦੂਜੀ ਹੈਂ।
ਉਹਦੀ ਹਾਂ, ਉਹਦੀ ਝਾਂਜਰ ਫਸਦੀ ਆ ਉਹਦੇ ਪੈਰ ਥੱਲੇ ਫਸ ਗਈ ਆ।
ਆਹੋ ਕੱਢੀ ਉਹ, ਕੱਢ ਦੇ,
ਹਾਂ, ਫੜਿਆ ਇਹ ਪੈਂਜਰ ਲਾ ਦੂੰ ਜਲਾ ਮੈਂ ਕਹਿੰਦਾ ਹੈਂ,
ਲਾ ਦੇ, ਲਾ ਦੇ, ਧਿਆਨ ਨਾਲ ਪੈਰ ਨਾ ਹਿੱਲਿਆ ਹੋਵੇ, ਪਿਆਰ ਨਾਲ ਲਾ ਦੇ ਬਸ।
ਨਿਕਲੇਗੀ ਬਸ।
ਆਹ ਹੀ ਆ ਠੱਲਾਂ ਠੁੱਲਾਂ ਪਾ ਤਾਂ ਲਈ ਦੀਆਂ, ਇਹ ਨੁਕਸਾਨ ਇਹ ਠੱਲਾਂ ਭਾਰੀਆਂ ਹੁੰਦੀਆਂ।
ਹਾਂ ਹਾਂ, ਠੱਲਾ ਲਾ ਕੇ ਛੱਡਿਆ ਕਰਨਾ ਬਾਜੀ ਦੇ ਵੀ।
ਹੋਰ ਹੋਰ ਠੱਲ ਪਾਉਣ ਦੀ ਲੋੜ ਹੀ ਨਹੀਂ।
ਉਹਦੇ ਇਹਦੇ ਵਰਗਾ ਫਸਾਲ ਵਿੱਚ ਜਿੱਦਾਂ ਹੁਣ ਫਸ ਗਈ ਆ Kabutar ਨੂੰ, ਉੱਤੇ ਤੰਗ ਹੋਈ ਜਾਣਾ ਉੱਡ- ਉੱਡਦੇ ਨੇ ਹਨਾ।
ਆਹੋ ਉਹ ਬਹਿ ਜਾਣਾ, ਅੱਧਾ ਟਾਈਮ ਗਿਆ Kabutar ਦਾ। ਹੋਰ
ਇਹ ਲਾਉਣੀਆਂ ਹੈਗਾ ਚੇਤਾ ਰੱਖਣਾ।
ਲਾ ਦਿਆ ਕਰਨੀਆਂ ਜਦੋਂ ਬਾਜੀ ਛੱਡੋ, ਠੱਲ ਲਾ ਕੇ ਛੱਡੋ।
ਹਾਂ,
ਲੋ ਵੀ ਬਾਬੇ, ਦੂਜੇ ਜਿਹੜੇ ਬਹਿ ਗਏ ਆ ਉਹਨਾਂ ਨੂੰ ਪਾਉਂਦੇ ਗਿਰੀਆਂ, ਹੋ ਗਿਆ ਉਹਨਾਂ ਨੂੰ ਘੰਟਾ ਕੁ ਬੈਠੀਆਂ ਨੂੰ। ਤੇ ਬਾਕੀ ਦੋ ਉੜਦੀਆਂ ਹਜੇ, ਆਪਾਂ ਤਿੰਨ ਵਜ ਚੱਲੇ ਆ। ਮਾਦੀਆਂ ਦੀਆਂ ਨਹੀਂ ਬਾਬੇ ਸਾਨੂੰ ਵੀ। ਆ ਫਿਰਦੀਆਂ, ਆ ਗਈਆਂ ਨੀਵੀਆਂ। ਟਾਈਮ ਹੋ ਗਿਆ ਤਿੰਨ ਵਜੇ ਦਾ। ਬਹਿੰਦੀਆਂ ਤਾਂ ਫੇਰ ਇਹਨਾਂ ਦੀ ਹਾਲਤ ਦਿਖਾਉਂਦੇ ਆ ਤੁਹਾਨੂੰ ਕੀ ਹਿਸਾਬ ਕਿਤਾਬ ਆ। ਛਿੱਲੇ ਕੱਟੀ ਜਾਂਦਾ ਓਏ।
ਹੋਰ ਹੋਰ ਬਦਾਮ ਕੱਟੀ ਜਾਂਦੇ।
ਲੋ ਜੀ ਬਾਬਿਓ, ਟਾਈਮ ਹੋ ਗਿਆ ਚਾਰ ਵਜੇ ਦਾ ਤੇ ਚਾਰ ਵਜੇ ਆਪਣੀਆਂ ਮਾਦੀਆਂ ਦੋ ਬਹਿ ਗਈਆਂ, ਇੱਕ ਇਹ ਤੇ ਇੱਕ ਉਹ ਨੀਲੀ ਮਾਦੀ, ਉਹ ਮੂੰਹ ਮਾ ਸਾਫ਼ ਕਰਦਾ ਪਿਆ ਮੁੰਡਾ। ਤੇ ਆਹ ਚੱਕੋ ਯਾਰਾ, ਆ ਬੈਠੀ ਹੁਣ ਇੱਕ, ਇਹ ਇੱਕ ਨੀਲੀ ਆ, ਉਹ ਵੀ ਦਿਖਾਉਣਾ ਮੈਂ ਤੁਹਾਨੂੰ। ਆਹ ਦੋਨੇ ਸੀ ਕਬੂਤਰੀਆਂ, ਆਹ ਨੀਲੀ ਤੇ ਆਹ ਡੱਬੀ। ਇਹ ਬੈਠੀਆਂ ਚਾਰ ਵਜੇ ਆਪਣੀਆਂ, ਇੱਕ ਆਹ। ਤੇ ਓਕੇ ਬਾਬਿਓ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਹੁਣ ਇਹਨਾਂ ਨੂੰ ਗਿਰੀਆਂ ਗੁਰੀਆਂ ਪਾ ਕੇ ਮੈਂ ਛੱਡ ਦਾਂਗਾ ਤੇ ਕੱਲ ਨੂੰ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਓਕੇ ਬਾਬਿਓ।